ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਲੇਕਿਨ ਕੁਝ ਉਮੀਦਵਾਰ ਆਪਣੀਆਂ ਟਿਕਟਾਂ ਨੂੰ ਵੀ ਠੁਕਰਾ ਕੇ ਪਾਰਟੀ ਤੋਂ ਅਸਤੀਫਾ ਦੇ ਰਹੇ ਹਨ। ਸੋ akali dal ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਜੋ ਕਿ ਲੋਕ ਸਭਾ ਇਲੈਕਸ਼ਨ ਦੀ ਟਿਕਟ ਵੀ akali dal ਵੱਲੋਂ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ, ਲੇਕਿਨ ਫਿਰ ਵੀ ਉਹ ਆਪਣੀ ਟਿਕਟ ਨੂੰ ਠੁਕਰਾ ਕੇ ਔਰ akali dal ਤੋਂ ਅਸਤੀਫਾ ਦੇ ਦੇ ਦਿੰਦੇ ਹਨ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਪੰਜਾਬ ਦੇ ਵਿੱਚ ਇਲੈਕਸ਼ਨਾਂ ਦਾ ਬਿਗਲ ਵੱਜਿਆ ਹੈ ਤਾਂ ਉਮੀਦਵਾਰਾਂ ਵੱਲੋਂ ਇੱਕ ਦੂਜੀ ਤੋਂ ਅੱਗੇ ਟਿਕਟਾਂ ਲੈਣ ਦੀ ਦੌੜ ਵਿੱਚ ਲੱਗੇ ਹੋਏ ਸੀ। ਟਿਕਟਾਂ ਦੀ ਦੌੜ ਤੋਂ ਬਾਅਦ ਜਿਸ ਨੂੰ ਟਿਕਟ ਨਹੀਂ ਮਿਲਦੀ, ਉਹ ਤਾਂ ਪਾਰਟੀ ਛੱਡਦਾ ਹੀ ਛੱਡਦਾ ਹੈ ਜਾਂ ਕਿਸੇ ਹੋਰ ਪਾਰਟੀ ਵੱਲੋਂ ਟਿਕਟ ਦੀ ਉਸ ਨੂੰ ਆਸ ਹੁੰਦੀ ਹੈ, ਪਰ ਜਿਸ ਨੂੰ ਟਿਕਟ ਹੀ ਦਿੱਤੀ ਜਾਂਦੀ ਹੈ ਉਹੀ ਟਿਕਟ ਵੀ ਛੱਡ ਜਾਂਦਾ ਹੈ ਅਤੇ ਪਾਰਟੀ ਤੋਂ ਅਸਤੀਫਾ ਵੀ ਦੇ ਦਿੰਦਾ ਹੈ। ਇਹ akali dal ਦੇ ਵਿੱਚ ਚੱਲ ਰਿਹਾ ਹੈ। akali dal ਦਾ ਇੱਕ ਉਮੀਦਵਾਰ ਜਿਸ ਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਟਿਕਟ ਦਿੱਤੀ ਜਾਂਦੀ ਹੈ, ਉਹ ਚੋਣ ਪ੍ਰਚਾਰ ਵੀ ਕਰ ਰਿਹਾ ਹੁੰਦਾ ਹੈ, ਵੱਡੇ ਜ਼ੋਰ ਸ਼ੋਰ ਨਾਲ ਉਹ ਚੋਣ ਪ੍ਰਚਾਰ ਉਸ ਦੇ ਵਿੱਚ ਰੁੱਝਿਆ ਹੁੰਦਾ ਹੈ, ਲੇਕਿਨ ਅਚਨਚੇਤ ਉਹ ਆਪਣੀ ਪਾਰਟੀ ਤੋਂ ਅਸਤੀਫਾ ਦੇ ਦਿੰਦਾ ਹੈ ਅਤੇ ਟਿਕਟ ਵੀ ਠੁਕਰਾ ਦਿੰਦਾ ਹੈ। ਸੋ chandigarh ਤੋਂ ਲੋਕ ਸਭਾ ਉਮੀਦਵਾਰ ਦੀ ਚੋਣ ਲੜ ਰਿਹਾ ਹਰਦੀਪ ਸਿੰਘ ਬਟਰੇਲਾ, ਜਿਸ ਨੇ akali dal ਤੋਂ ਅਸਤੀਫਾ ਦੇ ਦਿੱਤਾ ਅਤੇ ਆਪਣੀ ਟਿਕਟ ਵੀ ਵਾਪਸ ਕਰ ਦਿੱਤੀ। ਸੋ ਉਸ ਨੂੰ ਜਿਹੜਾ ਕਿ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਹੈ। ਜੋ ਕਿਆਸ ਲਾਏ ਜਾ ਰਹੇ ਸੀ ਕਿ ਉਹ ਜਾਂ ਤਾਂ bjp 'ਚ ਸ਼ਾਮਲ ਹੋ ਸਕਦਾ ਹੈ ਅਤੇ ਜਾਂ ਕਾਂਗਰਸ ਵਿੱਚ ਸ਼ਾਮਲ ਹੋ ਸਕਦਾ ਹੈ, ਕਿਉਂਕਿ chandigarh ਦੇ ਵਿੱਚ bjp ਦਾ ਵੱਡਾ ਲੀਡਰ ਜੋ ਉੱਥੇ ਪਹਿਲਾਂ akali dal ਦੇ ਸਾਥੀ ਰਹੇ ਬਲਰਾਮ ਦਾਸ ਜੀ ਟੰਡਨ, ਉਹਨਾਂ ਦਾ ਸੁਪੁੱਤਰ ਚੋਣ ਲੜ ਰਿਹਾ ਹੈ, ਵੀ ਉਹ bjp ਨਾਲ ਉਹਨਾਂ ਦਾ ਗਾਂਢਾ ਸਾਂਢਾ ਹੋ ਚੁੱਕਿਆ ਹੋਣਾ ਹੈ। ਦੂਸਰੇ ਪਾਸੇ ਕਾਂਗਰਸ ਦਾ ਵੱਡਾ ਲੀਡਰ ਮਨੀਸ਼ ਤਿਵਾੜੀ ਉੱਥੋਂ ਚੋਣ ਲੜ ਰਿਹਾ ਹੈ, ਜਿਸ ਕਰਕੇ ਇਹੀ ਕਿਹਾ ਸੀ ਕਿ ਉਹ ਜਾਂ ਤਾਂ ਕਾਂਗਰਸ 'ਚ ਜਾ ਸਕਦਾ ਜਾਂ bjp 'ਚ ਜਾ ਸਕਦਾ ਹੈ, ਲੇਕਿਨ ਉੱਥੇ ਆਮ ਆਦਮੀ ਪਾਰਟੀ chandigarh ਦੇ ਵਿੱਚ ਕੋਈ ਆਪਣਾ ਉਮੀਦਵਾਰ ਨਹੀਂ, ਲੇਕਿਨ ਫਿਰ ਵੀ ਉਸਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਹੈ ਉਹ ਹਰਦੀਪ ਸਿੰਘ ਬਟਰੇਲਾ। ਹੁਣ ਉਹਨੇ ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਤਾਂ ਵੱਡੇ ਇਲਜ਼ਾਮ ਲਾਤੇ ਨੇ akali dal ਦੇ ਉੱਪਰ। akali dal ਪਾਰਟੀ ਨੂੰ ਘੇਰਦਿਆਂ ਉਸਨੇ ਕਿਹਾ ਕਿ akali dal ਪਾਰਟੀ ਇੱਕ ਜਿਹੜੀ ਕਿ ਨਿੱਜੀ ਸਵਾਰਥਾਂ ਵਾਸਤੇ ਬਣ ਗਈ ਹੈ, ਇੱਕ ਪਰਿਵਾਰ ਦੇ ਹੱਥ ਵਿੱਚ akali dal ਆ ਗਿਆ ਹੈ। ਹੁਣ akali dal ਆਪਣੇ ਸਿਧਾਂਤਾਂ ਤੋਂ ਭਟਕ ਚੁੱਕਿਆ ਹੈ। ਜਿਹੜੇ ਕਿ ਪਹਿਲਾਂ akali dal ਸੀ, ਜੋ ਲੋਕਾਂ ਦੀ ਸੇਵਾ ਲਈ ਬਣਿਆ ਸੀ akali dal, ਉਹ akali dal ਨਹੀਂ ਰਹਿ ਗਿਆ। akali dal ਨੇ ਇੱਕ ਪਰਿਵਾਰ ਦੇ ਹੱਥ ਵਿੱਚ ਵਾਂਗਡੋਰ ਏ ਔਰ ਉਹ ਪਰਿਵਾਰ ਜਿਵੇਂ ਚਲਾਵੇ ਆਪਣੀ ਮਰਜ਼ੀ ਨਾਲ ਉਸਨੂੰ ਚਲਾ ਰਿਹਾ। ਉਸਨੇ ਵੱਡੇ ਇਲਜ਼ਾਮ ਲਾਏ ਨੇ। ਦੂਸਰੇ ਪਾਸੇ ਉਹਨਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਆਪਣੀ ਪਾਰਟੀ ਹੈ ਔਰ ਲੋਕਾਂ ਦੀ ਭਲਾਈ ਲਈ ਵੱਡੇ ਕੰਮ ਕੀਤੇ ਜਾ ਰਹੇ ਨੇ। ਪੂਰੇ ਪੰਜਾਬ ਵਿੱਚ ਹੀ ਨਹੀਂ, ਪੂਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਵੱਡਾ ਆਧਾਰ ਬਣਾ ਰਹੀ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਚੁਣੀ ਹੈ, ਮੈਂ ਲੋਕ ਸੇਵਾ ਨੂੰ ਸਮਰਪਿਤ ਹਾਂ, ਮੈਂ ਮੈਂ ਆਮ ਆਦਮੀ ਪਾਰਟੀ ਵਿੱਚ ਗਿਆ ਕਿ ਆਮ ਆਦਮੀ ਪਾਰਟੀ ਜਿਹੜਾ ਆਪਣਾ ਆਉਣ ਵਾਲਾ ਭਵਿੱਖ ਹੈ ਉਹ ਇਸ ਵਿੱਚ ਨਜ਼ਰ ਆਉਂਦਾ ਹੈ। ਸੋ ਉਹਨਾਂ ਨੇ ਕਿਹਾ ਕਿ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ akali dal ਤੋਂ ਨਾਰਾਜ਼ ਹੋ ਚੁੱਕੇ ਨੇ, ਭਾਵੇਂ ਉਹ ਉਮੀਦਵਾਰ ਵੀ ਕਿਉਂ ਨਹੀਂ ਨੇ, ਹਲਕਾ ਇੰਚਾਰਜ ਨੇ, ਜੋ ਵੀ ਨੇ, ਉਹ ਵੀ akali dal ਛੱਡਣ ਤੇ ਉਤਾਵਲੇ ਹੋਏ ਬੈਠੇ ਨੇ ਕਿ akali dal ਦੇ ਮੌਜੂਦਾ ਪ੍ਰਧਾਨ ਦੇ ਉੱਪਰ ਉਹਨਾਂ ਨੇ ਵੱਡੇ ਸਵਾਲ ਚੁੱਕੇ ਨੇ। ਸੋ akali dal ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜਾ ਰਿਹਾ, ਜੋ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ akali dal ਆਪਣੇ ਆਪ ਨੂੰ ਸੰਭਾਲ ਸਕਦਾ ਹੈ ਜਾਂ ਨਹੀਂ ਸੰਭਾਲ ਸਕਦਾ, ਜੋ ਕਿ akali dal ਦੇ ਲੀਡਰ ਜਿਸ ਤਰ੍ਹਾਂ ਹੀ ਕੱਲ੍ਹ ਗੁਰਦਾਸਪੁਰ ਤੋਂ ਬਾਗੀ ਸੁਰਾਂ ਉੱਠ ਰਹੀਆਂ ਸੀ, ਹਰੇਕ ਹਲਕੇ ਤੋਂ ਬਾਗੀ ਸੁਰਾਂ ਉੱਠ ਰਹੀਆਂ ਨੇ akali dal ਦੇ ਵੱਲੋਂ। ਜਿਹੜੇ akali dal ਦੇ ਟਕਸਾਲੀ akali ਨੇ, ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਨਵੇਂ akali ਆ ਗਏ ਨੇ, ਜਿਹੜੇ ਸਾਡੇ ਤੋਂ ਬਾਅਦ ਆਉਣ ਵਾਲੇ ਨੇ, ਉਹਨਾਂ ਨੇ ਸਾਰੇ akali dal ਪਾਰਟੀ ਸੰਭਾਲੀ ਹੋਈ ਹੈ ਔਰ ਜਿਹੜੇ ਸਾਡੇ ਪ੍ਰਧਾਨ ਨੇ ਉਹ ਉਹਨਾਂ ਦੇ ਇਸ਼ਾਰਿਆਂ 'ਤੇ ਹੀ ਚੱਲ ਰਹੇ ਨੇ। ਸੋ ਕਿਤੇ ਨਾ ਕਿਤੇ akali dal ਆਪਣੇ ਸਿਧਾਂਤਾਂ ਤੋਂ ਜਿਹੜਾ ਕਿ ਪਛੜਦਾ ਜਾ ਰਿਹਾ ਹੈ। ਸੋ ਅਸਲ akali dal ਜਿਹੜੇ ਸਿਧਾਂਤ ਸੀ, ਉਹ akali dal ਪਾਰਟੀ ਵਿੱਚ ਨਹੀਂ ਰਹਿ ਗਏ। ਸੋ ਇਸ ਕਰਕੇ ਜਿਹੜਾ ਕਿ akali dal ਦੇ ਲੀਡਰ ਨੇ ਜਿਹੜੇ, ਉਹ akali dal ਨੂੰ ਛੱਡ ਰਹੇ ਨੇ। ਸੋ akali dal ਵਾਸਤੇ ਬਹੁਤ ਹੀ ਵੱਡੀ ਤੇ ਬੁਰੀ ਖਬਰ ਆ ਰਹੀ ਹੈ, ਜਿਹੜਾ ਕਿ akali dal ਦੇ ਸੀਨੀਅਰ ਆਗੂ akali dal ਤੋਂ ਅਸਤੀਫੇ ਦੇ ਰਹੇ ਨੇ।